ਐਸਸੀ ਕਮਿਸ਼ਨ ਦੇ ਵੱਲੋਂ ਇੱਕ ਵੱਡਾ ਕਦਮ ਚੁੱਕਿਆ ਗਿਆ ਵੱਡੀ ਕਾਰਵਾਈ ਕੀਤੀ ਗਈ ਹੈ ਐਸਸੀ ਕਮਿਸ਼ਨ ਚੰਡੀਗੜ੍ਹ ਨੇ ਪ੍ਰਤਾਪ ਸਿੰਘ ਬਾਜਵਾ ਤੇ ਐਕਸ਼ਨ ਲਿਆ ਕਿ ਕਿ ਤਰਨਤਾਰਨ ਜ਼ਮੀਨੀ ਚੋਣਾ ਵਿੱਚ ਵੋਟਰਾਂ ਦੀਆਂ ਵੋਟਾਂ ਵੋਟੋ ਰਨ ਤੇ ਪਾਰਟੀ ਫਲੈਕਸ ਬੋਰਡਾਂ ਤੇ ਧਾਰਮਿਕ ਫੋਟੋ ਲਗਾਏ ਜਾਣ ਤੇ ਵਿਵਾਦ ਹੋਇਆ ਜਿਸ ਤੋਂ ਬਾਅਦ ਬਾਜਵਾ ਖਿਲਾਫ ਐਕਸ਼ਨ ਲਿਆ ਗਿਆ ਸਤਕਾਰਯੋਗ ਪੀਐਬੀਓ ਅੱਜ ਫਿਰ ਇੱਕ ਇਹੋ ਜਿਹਾ ਮੁੱਦਾ ਪੰਜਾਬ ਦੇ ਵਿੱਚ ਆਮ ਲੋਕਾਂ ਦੀ ਨਜ਼ਰ ਵਿੱਚ ਹੈ ਕਿ ਸਰਦਾਰ ਪ੍ਰਤਾਪ ਸਿੰਘ ਬਾਜਵਾ ਅਤੇ ਉਹਨਾਂ ਦੀ ਅਗਵਾਈ ਦੇ ਵਿੱਚ ਜੋ ਕਿ ਉਹਨਾਂ ਨੇ ਆਪਣੀ ਫੇਸਬੁੱਕ ਪੇਜ ਤੇ ਹੀ ਪੋਸਟ ਪਾਈ ਸੀ ਵਿਰੋਧੀ ਧਿਰ ਦੇ ਨੇਤਾ ਨੇ ਪ੍ਰਤਾਪ ਸਿੰਘ ਬਾਜਵਾ ਜੀ ਔਰ ਸਾਬਕਾ ਲੋਕ ਸਭਾ ਮੈਂਬਰ ਨੇ ਔਰ ਮੌਜੂਦਾ ਵਿਧਾਇਕ ਨੇ ਉਹਦੇ ਵਿੱਚ ਜਿਹੜਾ ਉਹਨਾਂ ਨੇ ਪ੍ਰੋਗਰਾਮ ਤਰਨਤਾਂ ਚੋਣ ਰੈਲੀ ਦੇ ਦੌਰਾਨ ਕੀਤਾ ਔਰ ਜਿਹਦੇ ਵਿੱਚ ਉਹਨਾਂ ਨੇ ਖੁਦ ਆਪ ਸੰਬੋਧਨ ਕੀਤਾ ਔਰ ਸਟੇਜ ਦੇ ਉੱਤੇ ਵੱਡੇ ਵੱਡੇ ਆਗੂ ਜਿਹੜੇ ਨੇ ਉਹ ਸਾਡੇ ਵਿੱਚ ਬੈਠੇ ਨਜ਼ਰ ਆਪਾਂ ਦੇਖ ਸਕਦੇ ਆ ਰਹੇ ਆ। ਲੇਕਿਨ ਇਹਦੇ ਵਿੱਚ ਬਹੁਤ ਵੱਡੀ ਇੱਕ ਊਨਤਾਈ ਗਲਤੀ ਜਿਹੜੀ ਆ ਉਹ ਪ੍ਰਬੰਧਕਾਂ ਵੱਲੋਂ ਕੀਤੀ ਗਈ ਆ ਕਿ ਬਾਬਾ ਜੀਵਨ ਸਿੰਘ ਜੀ ਜਿਨ੍ਹਾਂ ਨੂੰ ਇਤਿਹਾਸ ਵਿੱਚ ਭਾਈ ਜੈਤਾ ਜੀ ਰੰਗਰੇਟਾ ਗੁਰੂ ਦਾ ਬੇਟਾ ਕਰਕੇ ਯਾਦ ਕੀਤਾ ਜਾਂਦਾ ਔਰ ਨੌਵੀਂ ਪਾਸ ਸਾਈ ਦਾ ਸ਼ੀਸ ਇਹ ਇਸ ਚੋਣ ਰੈਲੀ ਦੇ ਵਿੱਚ ਵਰਤਿਆ ਗਿਆ ਜੇਦੀ ਖਬਰ ਅੱਜ ਅਖਬਾਰ 'ਚ ਲੱਗੀ ਆ ਕਿ ਸਿਆਸੀ ਲਾਹੇ ਦੀ ਨਾਲ ਗੁਰੂ ਸਾਹਿਬ ਦੀਆਂ ਤਸਵੀਰਾਂ ਵਰਤਣ ਦਾ ਜਿਹੜਾ ਹੈਗਾ ਇਹਨਾਂ ਨੇ ਇੱਕ ਕਾਰਾ ਕੀਤਾ ਆ ਉਸ ਲੜੀ ਦੇ ਵਿੱਚ ਬਖ ਬਖ ਸੋਸ਼ਲ ਮੀਡੀਆ ਟੀਵੀ ਅਖਬਾਰਾਂ ਔਰ ਖੁਦ ਮਾਨਜੋਗ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਦੀ ਫੇਸਬੁੱਕ ਪੇਜ ਅਨ ਸੂਚਿਤ ਜਾਤੀ ਵਰਗਾਂ ਦੇ ਧਰਮ ਸਥਾਨਾਂ ਪਵਿੱਤਰ ਸਥਾਨਾਂ ਅਨ ਸੂਚਿਤ ਜਾਤੀ ਵਰਗਾ ਨਾਲ ਸੰਬੰਧਿਤ ਗੁਰੂਆਂ ਮਹਾਪੁਰਸ਼ਾਂ ਔਰ ਬਾਣੀ ਆਦੀ ਜਿਹੜੀਆਂ ਵੀ ਚੀਜ਼ਾਂ ਸਨਮਾਨ ਦੀਆਂ ਪ੍ਰਤੀਕ ਹਨ ਜਿਵੇਂ ਬਾਬਾ ਜੀਵਨ ਸਿੰਘ ਜੀ ਗਰੀਬਾਂ ਦੇ ਨਮਾਣੇ ਨਿਆਸਰੇ ਲੋਕਾਂ ਦੇ ਸਨਮਾਨ ਦੇ ਪ੍ਰਤੀਕ ਨੇ ਉਹਨਾਂ ਦੀ ਜਿਹੜੀ ਵਰਤੋਂ ਤਸਵੀਰ ਦੀ ਜਿਹੜੀ ਇਹਨਾਂ ਵੱਲੋਂ ਕੀਤੀ ਗਈ ਆ ਉਹ ਅਪੱਤੀਜਨਕ ਤਰੀਕਾ ਆ ਕਿਉਂਕਿ ਤਸਵੀਰ ਦੇ ਉੱਪਰ ਉਮੀਦਵਾਰ ਤਰਨਤਾਰਨ ਤੋਂ ਕਾਂਗਰਸ ਦੇ ਕਰਨਵੀਰ ਸਿੰਘ ਬੁਰਸਾ ਉਹਨਾਂ ਦੀ ਫੋਟੋ ਲੱਗੀ ਆ ਬ੍ਰਿੰਕਾ ਗਾਂਧੀ ਜੀ ਸੋਨੀਆ ਗਾਂਧੀ ਜੀ ਖੜਗੇ ਸਾਹਿਬ ਬੇਨੂ ਗੋਪਾਲ ਜੀ ਰਾਜਾ ਬੜਿੰਗ ਜੀ ਖੋਦ ਪ੍ਰਤਾਪ ਬਾਜਬਾ ਜੀ ਵਗੈਰਾ ਵਗੈਰਾ ਵੱਡੀ ਲੜੀ ਆ ਇੱਡਾ ਵੱਡਾ ਅਪੱਤੀ ਜਨਕ ਕੀ ਗੁਰੂਆਂ ਮਹਾਪੁਰਸ਼ਾਂ ਤੋਂ ਉੱਪਰ ਅਸੀਂ ਕਿੱਦਾਂ ਹੋ ਗਏ ਇਹਦੇ ਲਈ ਜਿਹੜੀਆਂ ਅ ਅਸੀਂ ਜਿੱਥੇ ਚੋਣ ਕੋਡ ਆਫ ਕੰਡਕਟ ਦੀ ਲੰਘਣਾ ਆ ਉੱਥੇ ਇਹ ਦਾਇਰਾ ਜਿਹੜਾ ਆ ਐਸ ਸੀ ਐਸਟੀ ਪ੍ਰੋਵੀਨਸ਼ਨ ਆਫ ਐਟ੍ਰੋਸਿਟੀ ਐਕਟ 89 ਉਹ ਵੀ देयर اتش ਵੀ ਇਹ ਗੱਲ ਆਉਂਦੀ ਆ ਇਸ ਲੜੀ ਦੇ ਵਿੱਚ ਅਸੀਂ ਸਬੰਧਤ ਡਿਪਟੀ ਕਮਿਸ਼ਨਰ ਚੋਣ ਜਾਬਤਾ ਖਤਮ ਹੋਣ ਤੋਂ ਬਾਅਦ ਉਹ ਇਸ ਗੱਲ ਤੇ ਜਵਾਬ ਦੇਣਗੇ ਕਿ ਮਾਡਲ ਕੋਡ ਆਫ ਕੰਡੈਕਟ ਦੇ ਤਹਿਤ ਕੀ ਕਾਰਵਾਈ ਕੀਤੀ ਔਰ ਜਿਹੜਾ ਐਸ ਸੀ ਐਸਟੀ ਦਾ ਪ੍ਰੋਵੈਂਸ਼ਨ ਐਕਟ ਆ ਉਹਦੇ ਤਹਿਤ ਇੱਥੇ ਇਹਨੂੰ ਕਿੱਦਾਂ ਡੀਲ ਕੀਤਾ ਗਿਆ ਔਰ ਇਸ ਦਾ ਪੱਖ ਰੱਖਣ ਲਈ ਕਿਉਂਕਿ ਪੂਰੀ ਮੰਚ ਦੇ ਉੱਤੇ ਜਿਹੜੇ ਸਭ ਤੋਂ ਸੀਨੀਅਰ ਲੀਡਰ ਸੀ ਉਹ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਸੀਗੇ ਉਹ ਆਪਣਾ ਪੱਖ ਰੱਖ ਸਕਦੇ ਆ ਉਹਨਾਂ ਨੂੰ ਰੱਖਣ ਦਾ ਮੌਕਾ ਦਿੱਤਾ ਜਾਂਦਾ ਲਿਖਤੀ ਔਰ ਪੇਸ਼ ਹੋ ਕੇ ਨਿੱਜੀ ਤੌਰ ਤੇ ਉਹਨਾਂ ਨੂੰ ਵੀ ਚਿੱਠੀ ਕੱਢੀ ਆ ਕਿ ਉਹ ਆਪਣਾ 10 ਤਰੀਕ 10 ਨਵੰਬਰ ਨੂੰ ਆਪਣਾ ਪੱਖ ਪੰਜਾਬ ਰਾਜ ਅਨੁਸੂਚਿਤ ਜਾਤੀਆਂ ਕਮਿਸ਼ਨ ਦੇ ਦਫ਼ਤਰ ਚ ਮੁੱਖ ਸਕੱਤਰ ਚੰਡੀਗੜ੍ਹ ਵਿਖੇ ਆ ਕੇ ਰੱਖਣ ਧੰਨਵਾਦ